ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ, ਘਰ ਤੀਜਾ। ਇਹੋ ਤਨੁ ਧਰਤੀ ਬੀਜ ਕਰਮਾ ਕਰੋ, ਸਲਿਲ ਉਪਾਉ ਸਾਰੰਗ ਪਾਣੀ। ਇਹੋ ਤਨੁ ਧਰਤੀ ਬੀਜ ਕਰਮਾ ਕਰੋ, ਸਲਿਲ ਉਪਾਉ ਸਾਰੰਗ ਪਾਣੀ। ਮਨ ਕਿਰਸਾਨ ਹਰ ਹਿਰਦੈ ਜਮਾਏ ਲੈ, ਇਉ ਪਾਵਸ ਪਦ ਨਿਰਬਾਣੀ। ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ ਭਾਈ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ, ਸ੍ਰੀ ਰਾਗ ਦੇ ਅੰਦਰ ਤੀਜੇ ਘਰ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਸ ਸ਼ਬਦ ਨੂੰ ਗਾਇਨ ਕਰਨ ਦਾ ਜੋ ਹੁਕਮ ਸਾਨੂੰ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਬਹੁਤ ਸੰਗਤਾਂ ਮਿਲਦੀਆਂ ਨੇ, ਬੜੇ ਗੁਰਮੁਖ ਪਿਆਰੇ ਆਣ ਕੇ ਦਰਸ਼ਨ ਕਰਦੇ ਐ ਤੇ ਵੱਖੋ ਵੱਖਰੇ ਤਰ੍ਹਾਂ ਦੇ ਸਵਾਲ ਜਵਾਬ ਸਤਿਗੁਰੂ ਮਹਾਰਾਜ ਨਾਲ ਕਰਦੇ ਐ। ਤੇ ਮਹਾਰਾਜ ਫੇਰ ਜਿਹੋ ਜਿਹਾ ਕਿਸੇ ਦਾ ਕਿੱਤਾ ਹੁੰਦਾ ਜਾਂ ਜਿਹੋ ਜਿਹਾ ਕਿਸੇ ਦਾ ਪ੍ਰਸ਼ਨ ਹੁੰਦਾ, ਉਹਦਾ ਉੱਤਰ ਫਿਰ ਉਹਦੇ ਮੁਤਾਬਕ ਮਹਾਰਾਜ ਬਖਸ਼ਿਸ਼ ਕਰਦੇ ਆ। ਕੋਈ ਖੇਤੀ ਕਰਨ ਵਾਲਾ ਕਿਸਾਨ ਹੈ ਤੇ ਉਹਨੂੰ ਖੇਤੀ ਦੇ ਰੂਪ ਵਿੱਚ ਦ੍ਰਿਸ਼ਟਾਂਤ ਦੇ ਕੇ ਸਮਝਾ ਦਿੰਦੇ ਆ। ਕੋਈ ਵਪਾਰੀ ਹੈ, ਉਹਨੂੰ ਵਪਾਰ ਦੇ ਰੂਪ ਵਿੱਚ, ਜਿਹਦੇ ਨਾਲ ਗੱਲ ਪਕੜ ਵਿੱਚ ਆ ਜਾਏ, ਸਮਝ ਵਿੱਚ ਆ ਜਾਏ, ਕਿਉਂਕਿ ਜਿਹੜਾ ਧੰਦਾ ਮਨੁੱਖ ਕਰਦਾ ਉਹਨੂੰ ਆਪਣੇ ਧੰਦੇ ਦੀ ਸਮਝ ਹੁੰਦੀ ਹੈ ਤੇ ਜੇਕਰ ਉਹਦੇ ਮੁਤਾਬਕ ਆਪਾਂ ਗੱਲ ਕਰਾਂਗੇ ਤੇ ਉਹਨੂੰ ਬਹੁਤ ਜਲਦੀ ਗੱਲ ਪਕੜ ਵਿੱਚ ਆ ਜਾਂਦੀ। ਫਿਰ ਇੱਥੇ ਸਤਿਗੁਰੂ ਮਹਾਰਾਜ ਨੇ ਇੱਕ ਕਿਸਾਨ ਦੀ ਉਦਾਹਰਣ ਦੇ ਕੇ ਸਮਝਾਇਆ ਵੀ ਜਿਵੇਂ ਕਿਸਾਨ ਚੰਗੀ ਫਸਲ ਵਾਸਤੇ ਜਿਹੜਾ ਉਹ ਬੜੀ ਮਿਹਨਤ ਕਰਦਾ ਹੈ, ਖੇਤੀਬਾੜੀ ਕਰਦਾ ਤਾਂ ਕਿ ਉਹਨੂੰ ਚਾਰ ਮਣ ਦਾਣੇ ਚੰਗੇ ਪ੍ਰਾਪਤ ਹੋ ਜਾਣ। ਫਿਰ ਉਸ ਦ੍ਰਿਸ਼ਟਾਂਤ ਨੂੰ ਹੀ ਮੁੱਖ ਰੱਖ ਕੇ ਸਤਿਗੁਰੂ ਮਹਾਰਾਜ ਜਿੱਥੇ ਬਾਹਰੀ ਰੂਪ ਵਿੱਚ ਖੇਤੀ ਦੀ ਗੱਲ ਹੋ ਰਹੀ ਹੈ, ਉੱਥੇ ਅੰਤਰੀਵ ਰੂਪ ਦੇ ਵਿੱਚ ਮਨੁੱਖ ਨੂੰ ਆਪਣੇ ਆਪ ਨੂੰ ਅਕਾਲ ਪੁਰਖ ਪਰਮਾਤਮਾ ਨਾਲ ਜੋੜਨ ਵਾਸਤੇ ਸਤਿਗੁਰੂ ਮਹਾਰਾਜ ਜੀ ਇਹ ਪਾਵਨ ਪਵਿੱਤਰ ਉਪਦੇਸ਼ ਉਹ ਸਾਨੂੰ ਬਖਸ਼ਿਸ਼ ਕਰ ਰਹੇ ਆ। ਇਹ ਤਨ ਧਰਤੀ ਬੀਜ ਕਰਮਾ ਕਰੋ, ਸਲਿਲ ਉਪਾਉ ਸਾਰੰਗ ਪਾਣੀ। ਮਹਾਰਾਜ ਕਹਿੰਦੇ ਭਾਈ ਜਿਵੇਂ ਇੱਕ ਕਿਸਾਨ ਖੇਤੀਬਾੜੀ ਕਰਦਿਆਂ ਹੋਇਆਂ ਇੱਕ ਵਧੀਆ ਚੰਗੀ ਫਸਲ ਪੈਦਾ ਕਰਨ ਵਾਸਤੇ ਮਿਹਨਤ ਕਰਦਾ ਹੈ, ਪਹਿਲਾਂ ਉਹ ਖੇਤ ਨੂੰ, ਜ਼ਮੀਨ ਨੂੰ ਵਾਹੁੰਦਾ, ਵਾਹ ਕੇ ਉਹਨੂੰ ਸਵਾਰਦਾ, ਉਹਨੂੰ ਬਰਾਬਰ ਕਰਦਾ, ਤੇ ਫਿਰ ਅੱਗੇ ਉਹਦੇ ਵਿੱਚ ਜਾ ਕੇ ਜਿਹੜਾ ਉਹ ਖੇਤੀਬਾੜੀ ਦੇ ਤਰੀਕੇ ਦੇ ਅਨੁਸਾਰ ਜਿਹੜਾ ਉਹ ਖੇਤੀ ਕਰਨੀ ਸ਼ੁਰੂ ਕਰਦਾ। ਇੱਥੇ ਫਿਰ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਇਹੋ ਤਨ ਧਰਤੀ ਬੀਜ ਕਰਮਾ ਕਰੋ। ਕਹਿੰਦੇ ਇਸ ਸਰੀਰ ਨੂੰ ਵਿਸ਼ੇ ਵਿਕਾਰਾਂ ਤੋਂ ਰਹਿਤ ਕਰ ਦੇ। ਜਿਵੇਂ ਪਹਿਲਾਂ ਜ਼ਮੀਨ ਨੂੰ ਚੰਗੀ ਤਰ੍ਹਾਂ ਵਾਹ ਕੇ ਉਹਦੇ ਵਿੱਚੋਂ ਕੱਖ ਕਾਨ ਕੱਢ ਦਿੱਤਾ ਜਾਂਦਾ, ਉਹਨੂੰ ਬਰਾਬਰ ਕਰ ਲਿਆ ਜਾਂਦਾ, ਫਿਰ ਉਹਦੇ ਅੰਦਰ ਬੀਜ ਪਾਇਆ ਜਾਂਦਾ ਵੱਤਰ ਦੇਖ ਕੇ। ਕਹਿੰਦੇ ਇਸ ਤਰ੍ਹਾਂ ਇਸ ਸਰੀਰ ਨੂੰ ਵਿਸ਼ੇ ਵਿਕਾਰਾਂ ਤੋਂ ਰਹਿਤ ਕਰਨਾ ਪੈਣਾ। ਜਿਵੇਂ ਮਿੱਟੀ ਬਰਾਬਰ ਕਰੀਦੀ ਹੈ, ਵੱਟਾਂ ਢਾਹ ਦੇਈਦੀਆਂ ਆ ਤਾਂ ਜੋ ਪਾਣੀ ਲਾਉਣਾ ਸੌਖਾ ਰਹੇ। ਇਸ ਤਰ੍ਹਾਂ ਕਹਿੰਦੇ ਪਹਿਲਾਂ ਜਿਹੜੇ ਮਨ ਦੇ ਅੰਦਰ ਵਿਸ਼ੇ ਵਿਕਾਰਾਂ ਦੀਆਂ ਵੱਟਾਂ ਬਣੀਆਂ ਹੋਈਆਂ, ਜਿਹੜੀਆਂ ਪ੍ਰਮਾਤਮਾ ਦੇ ਨਾਲ ਤੈਨੂੰ ਜੁੜਨ ਵਾਸਤੇ ਰੁਕਾਵਟ ਬਣਦੀਆਂ, ਉਹਨਾਂ ਨੂੰ ਪਹਿਲਾਂ ਭਾਈ ਢਾਉਣਾ ਪੈਣਾ। ਪਹਿਲਾਂ ਭਰੋਸਾ ਵਿਸ਼ਵਾਸ ਕਰਕੇ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸਾਂ ਸੋਧ ਕੇ ਮਹਾਰਾਜ ਬੇਨਤੀ ਕਰਨੀ ਪੈਣੀ, ਸਤਿਗੁਰੂ ਮੈਨੂੰ ਆਪਣੇ ਚਰਨਾਂ ਨਾਲ ਜੋੜਨ ਲਈ ਤਾਕਤ ਸਮਰੱਥਾ ਦੇਵੋ ਤਾਂ ਜੋ ਮੈਂ ਬਹਿ ਸਕਾਂ, ਸਿਮਰ ਸਕਾਂ, ਜਪ ਸਕਾਂ, ਤੇ ਆਪ ਅੰਗ ਸੰਗ ਸਹਾਈ ਹੋਇਓ ਕਿ ਮੇਰੀ ਬਿਰਤੀ ਇਕਾਗਰ ਕਰਨ ਵਿੱਚ ਮੇਰੀ ਸਹਾਇਤਾ ਕਰੋ। ਕਹਿੰਦੇ ਪਹਿਲਾਂ ਸਰੀਰ ਦੇ ਵਿੱਚੋਂ ਜਿਹੜੇ ਵਿਸ਼ੇ ਵਿਕਾਰ ਆ ਉਹਨਾਂ ਨੂੰ ਖਤਮ ਕਰਨਾ ਪੈਣਾ, ਉਹਨਾਂ ਨੂੰ ਢਾਉਣਾ ਪੈਣਾ। ਮਾਨੋ ਇਹਨਾਂ ਵਿਕਾਰਾਂ ਤੋਂ ਰਹਿਤ ਜਿਹੜਾ ਸਰੀਰ ਆ ਉਹ ਇੱਕ ਧਰਤੀ ਦੀ ਤਰ੍ਹਾਂ ਆ ਜਿਹੜੀ ਤਿਆਰ ਆ ਬੀਜ ਬੀਜਣ ਵਾਸਤੇ। ਬੀਜ ਕਰਮਾ ਕਰੋ। ਫਿਰ ਕਹਿੰਦੇ ਇਸ ਸ਼ੁੱਧ ਸਰੀਰ ਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਬੀਜ ਜਿਹੜਾ ਜਿਹੜਾ ਤੂੰ ਕਰਮ ਕਰਨਾ, ਭਾਵ ਸ਼ੁਭ ਕਰਮ ਕਰਨਾ, ਮਾੜੇ ਕੰਮਾਂ ਤੋਂ ਆਪਣੇ ਆਪ ਨੂੰ ਬਚਾਉਣਾ, ਉਹ ਬੀਜ ਬੀਜਣਾ। ਹੁਣ ਸ਼ੁਭ ਸ਼ੁਭ ਕਰਮ ਵਾਹਿਗੁਰੂ ਕੀ ਹੈ? ਭਾਈ ਕਿਸੇ ਦੀ ਨਿੰਦਿਆ ਚੁਗਲੀ ਤੋਂ ਆਪਣੇ ਆਪ ਨੂੰ ਬਚਾ ਲਓ, ਜਿੰਨਾ ਵੀ ਠੱਗੀ ਠੋਰੀ ਦਾ ਕੰਮ ਹੈ ਉਹਦੇ ਤੋਂ ਆਪਣੇ ਆਪ ਨੂੰ ਬਚਾ ਲਓ। ਆਹਾਰ, ਵਿਚਾਰ, ਕਿਰਦਾਰ ਸਾਰਾ ਸ਼ੁੱਧ ਹੋ ਜਾਏ, ਜੋ ਅੰਦਰ ਹੈ ਉਹੀ ਬਾਹਰ ਹੋਵੇ, ਤੇ ਜੇ ਵਾਹਿਗੁਰੂ ਨਾਲ ਪ੍ਰੀਤੀ ਹੈ ਤੇ ਉਹ ਸੱਚੀ ਹੋਵੇ, ਕੇਵਲ ਦਿਖਾਵੇ ਵਾਸਤੇ ਨਾ ਹੋਵੇ ਕਿ ਮੁਖ ਤੋਂ ਤੇ ਬਾਣੀ ਜਪਦਾ ਵਾਹਿਗੁਰੂ ਵਾਹਿਗੁਰੂ ਕਰਦਾ ਤੇ ਹਿਰਦੇ 'ਚ ਕਪਟ ਰੱਖੀ ਬੈਠਾ ਲੋਕਾਂ ਨੂੰ ਠੱਗੀ ਵੀ ਜਾਂਦਾ, ਏਦਾਂ ਨਹੀਂ ਗੱਲ ਬਣਨੀ। ਕਹਿੰਦੇ ਇਸ ਤਰ੍ਹਾਂ ਭਾਈ ਧਰਤੀ ਨੂੰ ਜਿਵੇਂ ਸਵਾਰ ਕੇ ਬੀਜ ਬੀਜਿਆ ਜਾਂਦਾ, ਇਹ ਸਰੀਰ ਨੂੰ ਵਿਕਾਰਾਂ ਤੋਂ ਰਹਿਤ ਕਰ, ਉਹ ਵਿਕਾਰਾਂ ਤੋਂ ਰਹਿਤ ਤੇਰਾ ਸਰੀਰ ਧਰਤੀ ਦੀ ਨਿਆਈ ਹੋ ਜਾਏ। ਬੀਜ ਕਰਮਾ ਕਰੋ। ਤੇ ਨਿਸ਼ਕਾਮ ਕਰਮ ਜਿਵੇਂ ਹੈ, ਨਿਸ਼ਕਾਮ ਕਰਮ ਹੁੰਦੇ ਭਾਈ ਜਿਨ੍ਹਾਂ ਦੀ ਆਪਾਂ ਮੁੱਲ ਨਹੀਂ ਵੱਟਦੇ ਜਾਂ ਜਿਨ੍ਹਾਂ ਦੀ ਆਪਾਂ ਆਸ ਨਹੀਂ ਰੱਖਦੇ। ਹੁਣ ਆਪਣਾ ਇੱਥੇ ਸਵਾਲ ਹੋਏਗਾ ਜੀ, ਫਿਰ ਜੇ ਆਸ ਨਹੀਂ ਰੱਖਣੀ ਤੇ ਕਿਵੇਂ ਕਰਮ ਕਰਾਂਗੇ? ਹੁਣ ਮਨੁੱਖ ਦਾ ਇਹ ਸੁਭਾਅ ਆ, ਅਸੀਂ ਪਹਿਲਾਂ ਸੋਚਦੇ ਹਾਂ ਵੀ ਮੈਨੂੰ ਕੀ ਮਿਲੂਗਾ ਜਾਂ ਮੇਰਾ ਫਾਇਦਾ ਕਿੱਥੋਂ ਆ, ਫਿਰ ਅਸੀਂ ਕੋਈ ਕੰਮ ਕਰਦੇ ਹਾਂ। ਹੁਣ ਜੇ ਗੁਰਦੁਆਰਾ ਸਾਹਿਬ ਵੀ ਜਾਣਾ, ਬਾਣੀ ਪੜ੍ਹਨੀ ਹੈ, ਕੋਈ ਸਿਮਰਨ ਕਰਨਾ, ਅਸੀਂ ਪਹਿਲਾਂ ਸੋਚਦੇ ਹਾਂ ਮਹਾਰਾਜ ਮੁਕਤੀ ਦੇਂਗਾ, ਮੈਨੂੰ ਕੀ ਮਿਲੂਗਾ, ਫੇਰ ਮੈਂ ਕਰਦਾ। ਜਾਂ ਜੀਵਨ ਦੀਆਂ ਲੋੜਾਂ ਵਾਸਤੇ ਮਹਾਰਾਜ ਮੈਂ ਸਵਾ ਮਹੀਨਾ ਆਣ ਕੇ ਮੱਥਾ ਟੇਕੂੰਗਾ ਜੀ, ਮੇਰਾ ਫਲਾਣਾ ਕੰਮ ਹੋ ਜਾਏ, ਮੈਂ ਜੀ ਅਖੰਡ ਪਾਠ ਸਾਹਿਬ ਕਰਾਊਂਗਾ ਜੀ, ਮੇਰਾ ਫਲਾਣਾ ਕੰਮ ਹੋ ਜਾਏ, ਮੈਂ ਜੀ ਸੁਖਮਨੀ ਸਾਹਿਬ ਕਰਾਊਂਗਾ ਜੀ, ਮੇਰਾ ਫਲਾਣਾ ਕੰਮ ਹੋ ਜਾਏ। ਭਾਵ ਅਸੀਂ ਇੱਕ ਸੌਦੇਬਾਜ਼ੀ ਜਿਹੀ ਕਰਦੇ, ਮਹਾਰਾਜ ਮੈਂ ਆਹ ਕਰੂੰਗਾ ਤੇ ਇਹਦੇ ਬਦਲੇ ਮੈਨੂੰ ਆਹ ਦਿਓ। ਉਹ ਹੋ ਗਈ ਮੰਗ, ਉਹ ਸਾਡੀ ਹੋ ਗਈ ਕਾਮਨਾ। ਤੇ ਨਿਸ਼ਕਾਮ ਹੁੰਦੀ ਵੀ ਮਹਾਰਾਜ ਮੈਂ ਗੁਰਦੁਆਰਾ ਸਾਹਿਬ ਜ਼ਰੂਰ ਆਉਣਾ, ਮੱਥਾ ਟੇਕਦਾ, ਬਾਣੀ ਵੀ ਸੁਣਦਾ, ਪਰ ਇਹਦੇ ਬਦਲੇ ਮੈਂ ਕੋਈ ਕੰਡੀਸ਼ਨ ਨਹੀਂ ਰੱਖ ਰਿਹਾ ਵੀ ਮੈਨੂੰ ਆਹ ਦਿਓ। ਮੇਰਾ ਫਰਜ਼ ਹੈ ਤੇਰੇ ਹੁਕਮ ਨੂੰ ਮੰਨਣਾ, ਤੇਰੇ ਦਰ ਤੇ ਆਣ ਕੇ ਸੇਵਾ ਸਿਮਰਨ 'ਚ ਜਿੰਨਾ ਕੁ ਮੇਰੇ ਤੋਂ ਹਿੱਸਾ ਪੈਂਦਾ ਮਹਾਰਾਜ ਮੈਂ ਪਾਉਣਾ, ਉਹਦੇ ਬਦਲੇ ਤੂੰ ਕੀ ਦੇਣਾ, ਕਦੋਂ ਦੇਣਾ, ਕਿੰਨਾ ਦੇਣਾ, ਦੇਣਾ ਜਾਂ ਨਹੀਂ ਦੇਣਾ, ਮੈਂ ਤੇਰੇ ਨਾਲ ਸੌਦਾ ਨਹੀਂ ਕਰਨਾ। ਮੇਰੀ ਤੇਰੇ ਨਾਲ ਪ੍ਰੀਤ ਹੈ, ਮੈਨੂੰ ਤੇਰੇ ਤੇ ਭਰੋਸਾ ਵਿਸ਼ਵਾਸ ਹੈ ਤੇ ਮੈਂ ਆਪਣਾ ਫਰਜ਼ ਨਿਭਾ ਚੱਲਿਆ, ਅੱਗੇ ਤੇਰੀ ਕੁਦਰਤ ਆ ਸੱਚੇ ਪਾਤਸ਼ਾਹ, ਜਦੋਂ ਦੇਣਾ ਦੇ ਦੇਈਂ, ਨਹੀਂ ਦੇਣਾ ਤਾਂ ਵੀ ਕੋਈ ਗੱਲ ਨਹੀਂ ਸਤਿਗੁਰੂ ਮਹਾਰਾਜ, ਪਰ ਮੈਂ ਤੇਰਾ ਦਰ ਨਹੀਂ ਛੱਡਣਾ। ਉਹ ਹੁੰਦਾ ਨਿਸ਼ਕਾਮ, ਕਾਮਨਾ ਤੋਂ ਰਹਿਤ, ਵੀ ਕਾਰਜ ਕਰਕੇ ਉਹਦੇ ਬਦਲੇ ਕੋਈ ਮੰਗਣਾ ਨਹੀਂ। ਵੀ ਜੇ ਚਾਰ ਦਿਨ ਜੋੜਿਆਂ ਦੀ ਸੇਵਾ ਕਰ ਲਈ, ਲੰਗਰਾਂ 'ਚ ਸੇਵਾ ਕਰ ਲਈ ਜਾਂ ਬਾਣੀ ਪੜ੍ਹ ਲਈ, ਤੇ ਉਹਦੀ ਸ਼ਰਤ ਨਹੀਂ ਰੱਖੀ ਵੀ ਮਹਾਰਾਜ ਮੈਂ ਇੰਨੀ ਸੇਵਾ ਕੀਤੀ ਹੁਣ ਇਹਦੇ ਬਦਲੇ ਮੈਨੂੰ ਆਹ ਦੇ। ਉਹ ਕਾਮਨਾ ਆ, ਜੇ ਕੁਛ ਮੰਗ ਰਿਹਾ ਨਾ ਤੇ ਉਹ ਕਾਮਨਾ। ਤੇ ਜੇ ਸੇਵਾ ਕਰਕੇ ਹੱਥ ਜੋੜ ਕੇ ਅਰਦਾਸ ਕਰਤੀ, ਮਹਾਰਾਜ ਜੋ ਤੈਨੂੰ ਭਾਉਂਦਾ, ਜਦੋਂ ਭਾਉਂਦਾ, ਜਿੱਦਾਂ ਭਾਉਂਦਾ, ਮੈਨੂੰ ਉਦਾਂ ਹੀ ਰੱਖ। ਹੋ ਸਕਦਾ ਜਿਹੜੀ ਤੂੰ ਮੰਗ ਲੈ ਕੇ ਆਇਆ ਉਹ ਤੈਨੂੰ ਉਹਦੇ ਤੋਂ ਵੱਧ ਵੀ ਦੇ ਦੇ। ਤੇ ਕਈ ਵਾਰ ਇਹ ਵੀ ਹੁੰਦਾ ਵੀ ਹਜੇ ਮਹਾਰਾਜ ਪਰਖ ਕਰਦਾ ਵੀ ਭਾਈ ਦੇਖਾਂ ਕੱਲਾ ਕਾਮਨਾਵਾਂ ਵਾਸਤੇ ਹੀ ਆਉਂਦਾ ਜਾਂ ਸੱਚੀ ਮੇਰੇ ਨਾਲ ਪ੍ਰੀਤੀ ਰੱਖਦਾ, ਫਿਰ ਉਹ ਸਮਾਂ ਲੱਗ ਵੀ ਜਾਂਦਾ। ਤੇ ਮੇਰੇ ਵਰਗੇ ਬਹੁਤੇ ਐਸੇ ਆ ਵੀ ਜਿਹੜੇ ਕਾਮਨਾ ਪਹਿਲਾਂ ਮੁੱਖ ਰੱਖਦੇ ਆ, ਜੇ ਉਹ ਪੂਰੀ ਨਾ ਹੋਵੇ ਤਾਂ ਕਹਿਣਾ ਇਸ ਗੁਰਦੁਆਰਿਓਂ ਪੂਰੀ ਨਹੀਂ ਹੋਈ, ਫਲਾਣੀ ਜਗ੍ਹਾ ਬੜੀ ਸ਼ਕਤੀ ਵਾਲੀ ਆ, ਉੱਥੇ ਚੱਲੀਏ, ਉੱਥੇ ਬਹੁਤ ਛੇਤੀ ਅਰਦਾਸ ਪੂਰੀ ਹੁੰਦੀ, ਕਿਉਂਕਿ ਅਸੀਂ ਕਹਿੰਦੇ ਸਾਡਾ ਫਲਾਨਾ ਕੰਮ ਉਹ ਹੋਣਾ ਚਾਹੀਦਾ, ਉਹ ਕਾਮਨਾ ਹੋ ਜਾਂਦੀ ਹੈ। ਸੋ ਰਹੋ ਵਿਚਾਰ। ਮਹਾਰਾਜ ਕਹਿੰਦੇ ਫਿਰ ਇਸ ਪ੍ਰਕਾਰ ਭਾਈ ਜਿਹੜੇ ਨਿਸ਼ਕਾਮ ਕਰਮ ਆ, ਨਿਸ਼ਕਾਮ ਕਰਮਾਂ ਰੂਪੀ ਬੀਜ ਬੀਜਣਾ, ਆਪਣੇ ਵੱਲੋਂ ਸੇਵਾ ਸਿਮਰਨ ਦੀ ਡਿਊਟੀ ਕਰ ਦੇਣੀ ਆ, ਅੱਗੇ ਅਕਾਲ ਪੁਰਖ ਤੇ ਛੱਡ ਦੇਣਾ, ਮਹਾਰਾਜ ਤੇਰਾ ਭਾਣਾ ਜੋ ਤੂੰ ਕਰੇਗਾ ਮੈਨੂੰ ਸਤ ਮਨਜ਼ੂਰ ਹੈ। ਇਹ ਤਨ ਧਰਤੀ ਬੀਜ ਕਰਮਾ ਕਰੋ। ਕਹਿੰਦੇ ਫਿਰ ਵਿਕਾਰਾਂ ਰੂਪੀ ਜਿਹੜੇ ਵੱਟਾਂ ਨੇ ਨਾ, ਉਹਨਾਂ ਨੂੰ ਢਾਹ ਕੇ ਇਸ ਸਰੀਰ ਨੂੰ ਸਮਤਲ ਬਰਾਬਰ ਕਰ ਦੇ ਤੇ ਨਿਸ਼ਕਾਮ ਰੂਪ ਦਾ ਬੀਜ ਆਪਣੇ ਇਸ ਕਾਇਆ ਦੇ ਵਿੱਚ, ਇਸ ਸਰੀਰ ਵਿੱਚ ਬੀਜ ਦੇ। ਇਸ ਦੇਹ ਦੁਆਰਾ ਕਾਮਨਾਵਾਂ ਤੋਂ ਰਹਿਤ ਹੋ ਕੇ ਵਾਹਿਗੁਰੂ ਵਾਲੇ ਪਾਸੇ ਵੱਲ ਨੂੰ ਤੁਰ। ਸਲਿਲ ਅਪਾਉ ਸਾਰੰਗ ਪਾਣੀ, ਪ੍ਰਮਾਤਮਾ ਦੇ ਨਾਮ ਰੂਪੀ ਜਲ ਦਾ ਫਿਰ ਇੱਥੇ ਛਿੜਕਾਅ ਕਰਦੇ। ਬੀਜ ਬੀਜ ਕੇ ਤੇ ਹੁਣ ਬੀਜ ਨੂੰ ਪੁੰਗਰਨ ਵਾਸਤੇ, ਉੱਗਣ ਵਾਸਤੇ ਨਮੀ ਦੀ ਲੋੜ ਪੈਂਦੀ ਆ। ਕਹਿੰਦੇ ਫਿਰ ਹੁਣ ਜਿਹੜਾ ਵਾਹਿਗੁਰੂ ਦਾ ਸਲਿਲ ਅਪਾਉ ਸਾਰੰਗ ਪਾਣੀ, ਉਹ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਰੂਪੀ ਜਲ ਇਹਦੇ ਉੱਪਰ ਤਰੌਂਕ।
ਸਰੀਰ ਦੇ ਵਿੱਚੋਂ ਵਿਕਾਰਾਂ ਨੂੰ ਕੱਢ ਕੇ ਨਿਸ਼ਕਾਮ ਹੋ ਕੇ ਸੇਵਾ ਤੇ ਸਿਮਰਨ ਵਿੱਚ ਜੁੜ ਜਾ ਤੇ ਵਾਹਿਗੁਰੂ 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 ਦਾ ਮੰਤਰ ਜਾਪ ਕਰ, ਜਿਹੜਾ ਤੇਰੀ ਉਸ ਕਾਮਨਾ ਤੋਂ ਰਹਿਤ ਜਿਹੜਾ ਕਰਮ ਆ, ਜਦੋਂ ਵਾਹਿਗੁਰੂ ਦੇ ਨਾਮ ਦੇ ਛਿੱਟੇ ਉਹਦੇ ਤੇ ਵੱਜਣਗੇ ਤੇ ਫਿਰ ਭਾਈ ਵਾਹਿਗੁਰੂ ਦਾ ਨਾਮ ਰੂਪੀ ਜਿਹੜਾ ਪੌਦਾ ਆ ਉਹ ਤੇਰੇ ਅੰਦਰ ਪੈਦਾ ਹੋਵੇਗਾ ਹੀ ਹੋਵੇਗਾ, ਕਿਉਂਕਿ ਧਰਤੀ ਵੀ ਬਰਾਬਰ ਹੋ ਗਈ, ਬੀਜ ਵੀ ਬੀਜਿਆ ਗਿਆ ਤੇ ਉਹਦੇ ਉੱਪਰ ਨਮੀ ਰੂਪੀ ਜਲ ਵੀ ਛਿੜਕ ਦਿੱਤਾ ਗਿਆ। ਹੁਣ ਸਾਰੀਆਂ ਜਿਹੜੀਆਂ ਉਸ ਬੀਜ ਨੂੰ ਪੁੰਗਰਨ ਵਾਸਤੇ ਲੋੜੀਂਦੀਆਂ ਚੀਜ਼ਾਂ ਸੀ ਉਹ ਹੋ ਗਈਆਂ ਤੇ ਹੁਣ ਵਾਹਿਗੁਰੂ ਕਿਰਪਾ ਕਰੇਗਾ, ਤੇਰੇ ਹਿਰਦੇ 'ਚ ਵਾਹਿਗੁਰੂ ਦੇ ਨਾਮ ਰੂਪੀ ਬੂਟਾ ਉਹ ਉੱਗ ਪਏਗਾ। ਜਿਵੇਂ ਕਿਸਾਨ ਧਰਤੀ 'ਚ ਬੀਜ ਬੀਜ ਕੇ ਤੇ ਸਹੀ ਨਮੀ ਦੀ ਅਨੁਸਾਰ ਉਹਨੂੰ ਬਰਾਬਰ ਕਰਕੇ ਰੱਖਦਾ ਤੇ ਫਿਰ ਹੌਲੀ ਹੌਲੀ ਉਹਦੇ 'ਚੋਂ ਪੁੰਗਰਾਰਾ ਪੁੰਗਰ ਕੇ ਬੂਟੇ ਉੱਗ ਪੈਂਦੇ। ਕਹਿੰਦੇ ਇਸੇ ਤਰ੍ਹਾਂ ਸਲਲੇ ਅਪਾਓ ਸਾਰੰਗ ਪਾਣੀ, ਵਾਹਿਗੁਰੂ ਦਾ ਨਾਮ ਰੂਪੀ ਜਲ ਭਾਈ ਉਹਦੇ ਤੇ ਛਿੜਕ ਦੇ। ਮਨ ਕਿਰਸਾਨ ਹਰ ਹਿਰਦੈ ਜਮਾਇ ਲੈ, ਇਉ ਪਾਵਸ ਪਦ ਨਿਰਬਾਣੀ। ਮਹਾਰਾਜ ਕਹਿੰਦੇ ਮਨ ਨੂੰ ਸ਼ੁੱਧ ਕਰਨਾ, ਮਨ ਵਿੱਚੋਂ ਮਾੜੇ ਵਿਚਾਰਾਂ ਨੂੰ ਕੱਢ ਦੇਣਾ। ਮਨ ਕਿਰਸਾਨ ਹਰ ਹਿਰਦੈ ਜਮਾਇ ਲੈ, ਸਾਵਧਾਨ ਹੋ ਜਾਣਾ, ਇਕਾਗਰ ਹੋ ਜਾਣਾ, ਪ੍ਰਮਾਤਮਾ ਨਾਲ ਜੁੜ ਜਾਣਾ। ਮਨ ਕਿਰਸਾਨ ਹਰ ਹਿਰਦੈ ਜਮਾਇ ਲੈ, ਕਹਿੰਦੇ ਫਿਰ ਆਪਣੇ ਹਿਰਦੇ ਦੇ ਵਿੱਚ ਵਾਹਿਗੁਰੂ ਹਰੀ ਦੇ ਨਾਮ ਨੂੰ ਜਮ੍ਹਾਂ ਕਰ ਲਾ, ਜੋੜ ਲਾ, ਇਕੱਠਾ ਕਰ ਲਾ ਵਾਹਿਗੁਰੂ ਦੇ ਨਾਮ ਦਾ ਧਨ। ਜਾਂ ਇਉਂ ਕਹਿ ਲਓ ਵੀ ਜਿਵੇਂ ਵਧੀਆ ਬੀਜ ਬੀਜਿਆ, ਉੱਪਰ ਵਾਹਿਗੁਰੂ ਦੇ ਨਾਮ ਦਾ ਪਾਣੀ ਤਰੌਂਕਿਆ ਤੇ ਕਹਿੰਦੇ ਫਿਰ ਵਾਹਿਗੁਰੂ ਦਾ ਨਾਮ ਰੂਪੀ ਬੂਟਾ ਹਿਰਦੇ ਚੋਂ ਜੰਮ ਪਿਆ, ਉੱਗ ਪਿਆ। ਇਸ ਤਰ੍ਹਾਂ ਵੀ ਆਪਾਂ ਅਰਥ ਲੈ ਸਕਦੇ। ਮਨ ਕਿਰਸਾਨ ਹਰ ਹਿਰਦੈ ਜਮਾਇ ਲੈ, ਕਹਿੰਦੇ ਫਿਰ ਭਾਈ ਇਸ ਪ੍ਰਕਾਰ ਜਿਹੜਾ ਤੇਰਾ ਮਨ ਆ ਨਾ ਉਹਨੂੰ ਸ਼ੁੱਧ ਕਰ ਲੈ, ਭਾਵ ਉਹਦੇ ਵਿੱਚੋਂ ਮਾੜੇ ਫੁਰਨੇ ਜਿਹੜੇ ਤੇਰੇ ਉੱਠਦੇ ਆ ਉਹਨਾਂ ਤੇ ਕੰਟਰੋਲ, ਉਹਨਾਂ ਤੇ ਕਾਬੂ ਕਰਨਾ ਸਿੱਖ ਜਾ, ਸਾਵਧਾਨ ਇਕਾਗਰ ਹੋ ਜਾ ਤੇ ਫਿਰ ਵਾਹਿਗੁਰੂ ਦਾ ਨਾਮ ਰੂਪੀ ਪੌਦਾ ਤੇਰੇ ਹਿਰਦੇ 'ਚ ਜੰਮ ਲਏਗਾ। ਇਉਂ ਪਾਵਸ ਪਦ ਨਿਰਬਾਣੀ, ਫਿਰ ਇਸ ਪ੍ਰਕਾਰ ਨਿਰਬਾਣ ਪਦ ਦੀ ਪ੍ਰਾਪਤੀ ਹੁੰਦੀ ਹੈ। ਉਸ ਵਾਹਿਗੁਰੂ ਦੀ ਦਰਗਾਹ ਤੱਕ ਦਾ ਸਫ਼ਰ ਸੌਖਾ ਹੋ ਜਾਂਦਾ ਤੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਥਾਂ ਮਿਲ ਜਾਂਦੀ ਹੈ। ਉਹ ਫਿਰ ਕੀਤੀ ਹੋਈ ਸੇਵਾ ਸਿਮਰਨ ਦੇ ਬਦਲੇ ਆਪਣੇ ਇਸ ਜੀਵ ਨੂੰ ਜੰਮਣ ਮਰਨ ਦੇ ਸੰਕਟ ਚੋਂ ਕੱਢ ਕੇ ਆਪਣੇ ਨਾਲ ਜੋੜ ਲਏਗਾ। ਤੇ ਉਹ ਵਾਹਿਗੁਰੂ ਅਕਾਲ ਪੁਰਖ ਪ੍ਰਮਾਤਮਾ ਜਿਹੜਾ ਇਉਂ ਪਾਵਸ ਪਦ ਨਿਰਮਾਣੀ, ਨਿਰਵਾਣ ਪਦ ਨੂੰ ਪ੍ਰਾਪਤ ਕਰ ਜਾਂਦੇ ਆ, ਉਸ ਵਾਹਿਗੁਰੂ ਨੂੰ ਭਾ ਜਾਂਦੇ ਆ, ਉਹਦੇ ਪਿਆਰੇ ਬਣ ਜਾਂਦੇ ਆ। ਹੁਣ ਸ਼ਬਦ ਤੇ ਬਹੁਤ ਸੌਖਾ ਜਿਹਾ, ਗੱਲ ਪਕੜ ਚ ਆ ਗਈ ਹੋਵੇ ਤੇ ਸਤਿਗੁਰੂ ਮਹਾਰਾਜ ਕਿਰਪਾ ਕਰਨ ਮਨੁੱਖ ਨੂੰ ਇਹ ਸਮਝ ਆ ਜਾਂਦੀ ਵੀ ਅਸੀਂ ਕਿਹੜੇ ਧੰਦਿਆਂ 'ਚ ਲੱਗੇ ਹੋਏ ਹਾਂ ਤੇ ਕਰਨਾ ਕੀ ਹੈ।
ਪਰ ਸਮੇਂ ਦਾ, ਸਾਡੀਆਂ ਲੋੜਾਂ ਦਾ ਜਾਂ ਸਾਰੇ ਇਨਸਾਨ ਆ ਸਾਡੀ ਬੁੱਧੀ ਦਾ, ਉਹ ਦੌੜ ਕੇਵਲ ਸੰਸਾਰ ਤੱਕ ਹੀ ਆ ਵੀ ਚੰਗੇ ਕੱਪੜੇ ਪਾ ਲਏ, ਚੰਗਾ ਭੋਜਨ ਖਾ ਲਿਆ, ਵਧੀਆ ਗੱਡੀਆਂ 'ਚ ਘੁੰਮ ਲਏ। ਉਹ ਇਹਨਾਂ ਚੀਜ਼ਾਂ ਨੂੰ ਸੁੱਖ ਸਮਝੀ ਬੈਠੇ ਆ। ਪਰ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਸਦੀਵੀ ਰਹਿਣ ਵਾਲੀਆਂ ਨਹੀਂ। ਸਰੀਰ ਆ, ਸਰੀਰ ਦੇ ਨਾਲ ਇਹ ਚੀਜ਼ਾਂ ਤੁਰੀਆਂ ਫਿਰਦੀਆਂ, ਨਾ ਸਰੀਰ ਰਹਿਣਾ ਤੇ ਨਾ ਇਹ ਵਸਤਾਂ ਰਹਿਣੀਆਂ। ਇਹ ਆਤਮਾ ਰੂਪੀ ਅੰਸ਼ ਇਸੇ ਤਰ੍ਹਾਂ ਫਿਰ ਜਨਮਾਂ ਜਨਮਾਂਤਰਾਂ ਤੋਂ ਵੱਖੋ ਵੱਖਰੇ ਸਰੀਰਾਂ 'ਚ ਭਟਕ ਰਿਹਾ। ਪਰ ਜੇ ਤੂੰ ਚਾਹੁੰਦਾ ਕਿ ਇਹਦੇ ਵਿੱਚੋਂ ਬੰਦ ਖਲਾਸੀ ਹੋ ਜਾਏ ਤੇ ਫਿਰ ਵਾਹਿਗੁਰੂ ਦੇ ਨਾਮ ਦਾ ਪੱਲਾ ਪਕੜ ਲੈ। ਸਰੋ ਵਿਚਾਰ ਮਨ ਕਿਰਸਾਨ ਹਰ ਹਿਰਦੈ ਜਮਾਇ ਲੈ, ਕਿਰਸਾਨ ਬਣ ਕੇ ਹਿਰਦੇ 'ਚ ਵਾਹਿਗੁਰੂ ਦੇ ਨਾਮ ਰੂਪੀ ਜਿਹੜਾ ਬੂਟਾ ਆ ਉਹਨੂੰ ਜਮਾ ਲੈ, ਪੈਦਾ ਕਰ ਲੈ ਜਾਂ ਜਮ੍ਹਾਂ ਕਰ ਲੈ, ਇਕੱਠਾ ਕਰ ਲੈ ਵਾਹਿਗੁਰੂ ਦਾ ਨਾਮ ਰੂਪੀ ਧਨ। ਇਉਂ ਪਾਵਸ ਪਦ ਨਿਰਬਾਣੀ, ਫਿਰ ਉਸ ਨਿਰਵਾਣ ਪਦ ਦੀ ਪ੍ਰਾਪਤੀ ਤੱਕ ਦਾ ਸਫ਼ਰ ਤੇਰੇ ਵਾਸਤੇ ਸੌਖਾ ਹੋ ਜਾਏਗਾ। ਕਾਹੇ ਗਰਬਸ ਮੂੜੇ ਮਾਇਆ, ਮਹਾਰਾਜ ਕਹਿੰਦੇ ਹੇ ਮੂੜੇ, ਹੇ ਮੂਰਖਾ, ਕਿਉਂ ਆਪਣੇ ਆਪ ਨੂੰ ਮਾਇਆ ਦੇ ਚੱਕਰ 'ਚ ਫਸਾ ਕੇ ਤੇ ਹੰਕਾਰ ਕਰੀ ਬੈਠਾ ਵੀ ਮੇਰੇ ਕੋਲ ਬਹੁਤ ਆ ਜਾਂ ਮੇਰੇ ਕੋਲ ਆ ਵੀ ਹੈ ਜੀ, ਮੇਰੇ ਕੋਲ ਉਹ ਵੀ ਹੈ। ਮਾਇਆ ਕੇਵਲ ਧਨ ਨੂੰ, ਪੈਸੇ ਨੂੰ, ਦੌਲਤ ਨੂੰ ਨਹੀਂ ਕਿਹਾ ਗਿਆ। ਮਾਇਆ ਹੈ ਜਿਹੜੀ ਵਾਹਿਗੁਰੂ ਦੇ ਨਾਮ ਜਪਣ 'ਚ, ਸਿਮਰਨ ਸੇਵਾ ਕਰਨ 'ਚ ਅੜਿੱਕਾ ਬਣੇ, ਉਹ ਮਾਇਆ। ਜਿਹੜੀ ਤੈਨੂੰ ਆਪਣੇ ਨਾਲ ਜੋੜਦੀ ਹੈ ਤੇ ਵਾਹਿਗੁਰੂ ਨਾਲੋਂ ਤੋੜਦੀ ਹੈ, ਉਹ ਮਾਇਆ। ਹੁਣ ਮਾਇਆ ਤੋਂ ਭਾਵ ਇਹ ਹੈ ਕਿ ਭਾਈ ਕੰਮ ਤੇ ਜਾਣਾ, ਕਹਿੰਦਾ ਚਾਰ ਪੈਸੇ ਕਮਾਉਣੇ ਆ, ਗੁਰਦੁਆਰਾ ਸਾਹਿਬ ਜਾਈਏ ਨਾ ਜਾਈਏ, ਇੱਥੇ ਪੈਸਾ ਮਾਇਆ ਦਾ ਰੂਪ ਬਣ ਗਿਆ। ਘਰ ਪਰਿਵਾਰ 'ਚ ਕਹਿੰਦਾ ਜੀ ਰੱਬ ਨੂੰ ਕੀ ਮਿਲਣਾ, ਰੱਬ ਦਾ ਨਾਂ ਕੀ ਲੈਣਾ, ਆਪਦੇ ਨਿਆਣਿਆਂ ਨਾਲ ਘੜੀ ਖੇਡਦੇ ਆ, ਘਰ ਵਾਲੀ ਇਸਤਰੀ ਦੇ ਨਾਲ ਆਪਣੇ ਜਿਹੜੇ ਸੰਬੰਧ ਹੈ ਉਹਨਾਂ ਦਾ ਅਸੀਂ ਆਨੰਦ ਮਾਣ ਰਹੇ ਹਾਂ। ਹੁਣ ਬੱਚੇ ਤੇ ਇਸਤਰੀ ਜਿਹੜੀ ਆ ਉਹ ਵਾਹਿਗੁਰੂ ਦੇ ਨਾਮ ਨੂੰ ਜਪਣ ਤੇ ਸਿਮਰਨ ਦਾ ਅੜਿੱਕਾ ਬਣ ਗਿਆ, ਇਸ ਕਰਕੇ ਉਹ ਮਾਇਆ ਰੂਪ ਹੋ ਗਏ। ਫਿਰ ਮਾਤਾ ਪਿਤਾ ਕੋਲ ਕਹਿੰਦਾ ਜੀ ਮਾਤਾ ਪਿਤਾ ਹੀ ਰੱਬ ਦਾ ਰੂਪ ਹੁੰਦੇ, ਮਾਤਾ ਪਿਤਾ ਦੀ ਸੇਵਾ ਕਰ ਲਈਏ, ਗੁਰਦੁਆਰਾ ਸਾਹਿਬ ਮੱਥਾ ਟੇਕਣ ਦਾ ਕੋਈ ਲਾਭ ਨਹੀਂ, ਮਾਤਾ ਪਿਤਾ ਮਾਇਆ ਦਾ ਰੂਪ ਬਣ ਗਏ। ਕੋਈ ਸੱਜਣ ਮਿੱਤਰ ਆ ਗਿਆ, ਕਹਿੰਦਾ ਛੱਡ ਤੂੰ ਕਿੱਥੇ ਜਾਣਾ ਗੁਰਦੁਆਰਾ ਸਾਹਿਬ, ਘੜੀ ਬਹਿੰਦੇ ਆ, ਕੁਝ ਖਾਣੇ ਪੀਂਦੇ ਆ, ਆਪਣਾ ਆਨੰਦ ਲੈਂਦੇ ਆ। ਉੱਥੇ ਉਹ ਸੱਜਣ ਮਿੱਤਰ ਦੋਸਤ ਜਿਹੜਾ ਉਹ ਮਾਇਆ ਦਾ ਰੂਪ ਬਣ ਗਿਆ। ਹੁਣ ਸੰਸਾਰ ਵਿੱਚ ਰਹਿੰਦਿਆਂ ਬਹੁਤ ਸਾਰੀਆਂ ਐਸੀਆਂ ਸਾਡੀਆਂ ਜ਼ਿੰਮੇਵਾਰੀਆਂ ਆ, ਬੱਚਿਆਂ ਨੂੰ ਪਾਲਣਾ, ਮਾਤਾ ਪਿਤਾ ਦੇ ਆਗਿਆਕਾਰੀ ਧੀਆਂ ਪੁੱਤਰ ਬਣਨਾ, ਘਰ ਵਾਲੀ ਬੱਚਿਆਂ ਦੇ ਨਾਲ ਜਿਹੜਾ ਜਿਹੜਾ ਤੁਹਾਡਾ ਸੰਬੰਧ ਹੈ ਉਸ ਸੰਬੰਧ ਦੀ ਪੂਰਤੀ ਲਈ ਕਿਰਤ ਕਰਨੀ, ਚਾਰ ਟਕੇ ਕਮਾਉਣੇ। ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਵੀ ਇਹਨਾਂ ਸਾਰਿਆਂ ਨੂੰ ਛੱਡ ਦੇ, ਇਹਨਾਂ ਤੇ ਕਾਂਟਾ ਮਾਰ ਦੇ ਤੇ ਦੁਨੀਆ ਨੂੰ ਤਿਆਗ ਕੇ ਜੰਗਲ 'ਚ ਬਹਿ ਜਾ। ਮਹਾਰਾਜ ਕਹਿੰਦੇ ਨਹੀਂ ਭਾਈ, ਇੱਥੇ ਹੀ ਤਾਂ ਤੇਰੀ ਪਰਖ ਹੋਣੀ ਆ। ਕੰਮ ਤੇ ਜਾ, ਭਾਵੇਂ ਅੱਠ ਘੰਟੇ ਲਾ, ਭਾਵੇਂ ਬਾਰਾਂ ਘੰਟੇ ਲਾ, ਜਿੱਥੇ ਉੱਥੇ ਡਿਊਟੀ ਪੂਰੀ ਇਮਾਨਦਾਰੀ ਨਾਲ ਕਰਦਾ, ਬਾਰਾਂ ਬਾਰਾਂ ਘੰਟੇ ਆਪਣੀ ਸ਼ਿਫਟ ਪੂਰੀ ਕਰਦਾ, ਪਰ ਅੰਮ੍ਰਿਤ ਵੇਲੇ ਉੱਠ ਕੇ ਕਿਤੇ ਅੱਧਾ ਘੰਟਾ ਘੰਟਾ ਵਾਹਿਗੁਰੂ ਦੇ ਸਿਮਰਨ ਦੀ ਡਿਊਟੀ ਵੀ ਕਰਨਾ। ਫਿਰ ਜੇ ਪੈਸੇ ਕਮਾਉਣ ਲਈ ਸੱਤੇ ਦਿਨ ਉੱਠ ਕੇ ਜਾ ਸਕਦਾ ਤੇ ਵਾਹਿਗੁਰੂ ਦੇ ਦਰਸ਼ਨ ਕਰਨ ਵਾਸਤੇ, ਪ੍ਰਮਾਤਮਾ ਨੂੰ ਮਿਲਣ ਵਾਸਤੇ, ਮੱਥਾ ਟੇਕਣ ਵਾਸਤੇ ਵੀ ਸਮਾਂ ਤੂੰ ਕੱਢ ਸਕਦਾ।
ਤੇ ਜੇ ਮਾਤਾ ਪਿਤਾ ਦੀ ਸੇਵਾ, ਘਰ ਪਰਿਵਾਰ ਦੀ ਜ਼ਿੰਮੇਵਾਰੀ ਨਿਭਾਉਣ ਦੇ ਤੂੰ ਆਪਣੇ ਆਪ ਨੂੰ ਸਮਰੱਥ ਸਮਝਦਾ, ਉਹਦੇ ਨਾਲ ਦੀ ਨਾਲ ਆਪਣੀ ਕੌਮ ਲਈ, ਆਪਣੇ ਧਰਮ ਲਈ, ਆਪਣੇ ਪੰਥ ਲਈ ਵੀ ਆਪਣੀ ਜ਼ਿੰਮੇਵਾਰੀ ਸਮਝਣਾ। ਇਹ ਨਾ ਕਹਿ ਕਿ ਭਾਈ ਮੇਰੇ ਕੋਲ ਘਰ ਦੇ ਵਿੱਚੋਂ ਵਿਹਲ ਨਹੀਂ ਹੈ। ਮਹਾਰਾਜ ਕਹਿੰਦੇ ਭਾਈ ਉਸ ਵਾਹਿਗੁਰੂ ਨੇ ਚੰਗਾ ਸਰੀਰ ਦਿੱਤਾ, ਘਰ ਪਰਿਵਾਰ ਦਿੱਤਾ, ਧਨ ਦੌਲਤ ਦਿੱਤੀ, ਉਹਦਾ ਆਨੰਦ ਮਾਣ, ਜਿੱਥੇ ਤੇਰੀ ਜ਼ਿੰਮੇਵਾਰੀ ਬਣਦੀ ਉਹ ਨਿਭਾ, ਪਰ ਉਹਦੇ ਨਾਲ ਦੀ ਨਾਲ ਵਾਹਿਗੁਰੂ ਦੇ ਨਾਮ ਸਿਮਰਨ ਦਾ ਤੇ ਸੇਵਾ ਦਾ ਖਹਿੜਾ ਨਾ ਛੱਡ। ਏਦਾਂ ਨਾ ਕਹਿ ਵੀ ਮੈਂ ਇੱਧਰ ਬਹੁਤਾ ਬਿਜ਼ੀ ਹੋ ਗਿਆ। ਜੇ ਉੱਧਰ ਬਿਜ਼ੀ ਆ ਤੇ ਵਾਹਿਗੁਰੂ ਦਾ ਨਾਮ ਰੂਪੀ ਧਨ ਜਿਹੜਾ ਇਕੱਠਾ ਕਰਨਾ ਉਹ ਵੀ ਤਾਂ ਤੇਰਾ ਹੀ ਕੰਮ ਆ ਨਾ, ਉਹ ਵੀ ਤੈਂ ਹੀ ਕਰਨਾ। ਸੋ ਦੋਨਾਂ ਦਾ ਪਲੜਾ ਬਰਾਬਰ ਰੱਖ, ਜਿੰਨਾ ਕੰਮ ਡਟ ਕੇ ਕਰਦਾ ਓਨਾ ਨਾਮ ਸਿਮਰਨ ਵੀ ਡਟ ਕੇ ਜਪਿਆ ਕਰ, ਤਾਂ ਜੋ ਦੋਨੇ ਪਾਸੇ ਤੇਰੇ ਬਰਾਬਰ ਰਹਿਣ। ਪਰ ਹੋ ਕੀ ਰਿਹਾ ਵੀ ਜਿਹੜੇ ਤੇ ਘਰ ਪਰਿਵਾਰ ਸੰਸਾਰ ਨੂੰ ਛੱਡ ਕੇ ਇੱਧਰ ਚਲੇ ਗਏ, ਉਹਨਾਂ ਨੇ ਗ੍ਰਸਤ ਦੀਆਂ ਜ਼ਿੰਮੇਵਾਰੀਆਂ ਤੋਂ ਮੂੰਹ ਮੋੜ ਲਿਆ, ਤੇ ਜਿਹੜੇ ਗ੍ਰਸਤ ਦੀਆਂ ਜ਼ਿੰਮੇਵਾਰੀਆਂ 'ਚ ਫਸ ਗਏ ਉਹਨਾਂ ਨੇ ਰੱਬ ਵਾਲੇ ਪਾਸਿਓਂ ਮੂੰਹ ਮੋੜ ਲਿਆ। ਭਾਵ ਦੋਨੇ ਪੱਲੇ ਬਰਾਬਰ ਨਹੀਂ ਰੱਖੇ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਸਭ ਤੋਂ ਉੱਤਮ ਭਗਤੀ, ਸਭ ਤੋਂ ਵੱਡੀ ਸੇਵਾ ਇਹੀ ਹੈ ਵੀ ਘਰ ਪਰਿਵਾਰ 'ਚ ਰਹਿੰਦਿਆਂ ਘਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਂਦਾ ਤੇ ਵਾਹਿਗੁਰੂ ਦੇ ਨਾਮ ਸਿਮਰਨ ਦੀ ਵੀ ਸੇਵਾ ਕਰਦਾ। ਉਹ ਸਭ ਤੋਂ ਵੱਡਾ ਜਤੀ, ਉਹ ਸਭ ਤੋਂ ਵੱਡਾ ਸਤੀ, ਉਹ ਸਭ ਤੋਂ ਵੱਡਾ ਭਗਤ ਹੈ, ਕਿਉਂਕਿ ਉਹਨੇ ਆਪਣੀ ਕਿਸੇ ਜ਼ਿੰਮੇਵਾਰੀ ਤੋਂ ਮੂੰਹ ਨਹੀਂ ਮੋੜਿਆ, ਉਹ ਭੱਜਿਆ ਨਹੀਂ, ਆਪਣੀ ਹਰ ਲੋੜ ਦੀ ਪੂਰਤੀ ਲਈ ਡਟ ਕੇ ਮਿਹਨਤ ਵੀ ਕਰਦਾ ਤੇ ਆਪਣੇ ਉਧਾਰ ਵਾਸਤੇ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਕੇ ਸੇਵਾ ਵੀ ਕਰਦਾ। ਇਸ ਕਰਕੇ ਉਹ ਸਭ ਤੋਂ ਸਰਬੋਤਮ ਸਾਧੂ ਵੀ ਕਹਿ ਲਓ, ਸੰਤ ਵੀ ਕਹਿ ਲਓ, ਮਹਾਤਮਾ ਵੀ ਕਹਿ ਲਓ, ਸ੍ਰੇਸ਼ਟ ਪੁਰਖ ਵੀ ਕਹਿ ਲਓ। ਮੈਂ ਖਿਮਾ ਮੰਗ ਕੇ ਬਚਨ ਕਰਦਿਆਂ ਵੀ ਜੇ ਮਹਾਂਪੁਰਖ ਵੀ ਕਹਿਣਾ ਤੇ ਆਪਾਂ ਉਹਨੂੰ ਕਹਿ ਸਕਦੇ ਭਾਈ, ਕਿਉਂ? ਕਿਉਂਕਿ ਉਹਨੇ ਆਪਣੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਵਾਹਿਗੁਰੂ ਦੇ ਹੁਕਮ 'ਚ ਰਹਿ ਕੇ ਨਿਭਾਈ ਹੈ। ਰੱਬ ਦੇ ਨਾਂ ਦੇ ਉੱਤੇ ਨਾ ਤੇ ਸੰਸਾਰ ਛੱਡਿਆ ਤੇ ਨਾ ਸੰਸਾਰ ਦੇ ਨਾਂ ਦੇ ਉੱਤੇ ਰੱਬ ਵੱਲੋਂ ਪਾਸਾ ਮੋੜਿਆ। ਇਸ ਕਰਕੇ ਸਭ ਤੋਂ ਵੱਡੀ ਭਗਤੀ ਇਹੀ ਹੈ ਕਿ ਆਪਣੇ ਹਰ ਕਿਰਦਾਰ ਨੂੰ, ਹਰ ਜ਼ਿੰਮੇਵਾਰੀ ਨੂੰ ਸਮੇਂ ਸਿਰ ਤੇ ਮਨ ਨਾਲ ਨਿਭਾਉਣਾ। ਇੱਥੇ ਵੀ ਸਤਿਗੁਰੂ ਮਹਾਰਾਜ ਇਹੀ ਸਮਝਾ ਰਹੇ, ਕਹਿੰਦੇ ਕਾਹੇ ਵਾਹਿਗੁਰੂ ਕਾਹੇ ਗਰਬਸ ਮੂੜੇ ਮਾਇਆ। ਕਹਿੰਦੇ ਹੇ ਮਾਇਆ ਦੇ ਹੰਕਾਰ ਵਿੱਚ ਫਸੇ ਹੋਏ ਪ੍ਰਾਣੀ, ਮੂਰਖ ਨਾ ਬਣ, ਸਮਝ ਜਾ, ਪਹਿਚਾਣ ਜਾ, ਇਹ ਸਾਰਾ ਕੁਝ ਜਿਹਦਾ ਹੰਕਾਰ ਕਰ ਰਿਹਾ ਇਹ ਤੇਰੇ ਨਾਲ ਜਾਣ ਵਾਲਾ ਨਹੀਂ ਹੈ। ਪਿਤ ਸੁਤੋ ਸਗਲ ਕਾਲਤਰ ਮਾਤਾ, ਤੇਰੇ ਹੋਏ ਨਾ ਅੰਤ ਸਖਾਇਆ ਰਹਾਓ। ਹੁਣ ਇੱਥੇ ਮਹਾਰਾਜ ਨੇ ਫਿਰ ਸਾਰੀ ਗੱਲ ਖੋਲ ਦਿੱਤੀ, ਕਹਿੰਦੇ ਪਿੱਤ ਸੁਤੋ ਸਗਲ ਕਾਲਤਰ ਮਾਤਾ, ਤੇਰੇ ਹੋਏ ਨਾ ਅੰਤ ਸਖਾਇਆ। ਕਹਿੰਦੇ ਪਿਤਾ ਮਾਤਾ, ਧੀਆਂ ਪੁੱਤਰ, ਇਸਤਰੀ, ਰਿਸ਼ਤੇਦਾਰ, ਸਾਕ ਸੰਬੰਧੀ, ਕਿਸੇ ਨੇ ਵੀ ਤੇਰਾ ਸਖਾਈ ਨਹੀਂ ਬਣਨਾ।
ਇਹ ਉਨਾ ਚਿਰ ਹੀ ਤੇਰੇ ਨਾਲ ਆ ਜਿੰਨਾ ਚਿਰ ਤੂੰ ਇਹਨਾਂ ਦੀਆਂ ਲੋੜਾਂ ਪੂਰੀਆਂ ਕਰਦਾ, ਤੇ ਜਿੱਦਣ ਤੂੰ ਇਹਨਾਂ ਦੀਆਂ ਲੋੜਾਂ ਪੂਰੀਆਂ ਨਾ ਕੀਤੀਆਂ ਤੇ ਭਾਈ ਇਹਨਾਂ ਨੇ ਤੇਰੇ ਤੋਂ ਮੁੱਖ ਮੋੜ ਲੈਣਾ ਵੀ ਤੂੰ ਸਾਡੇ ਲਈ ਕੀ ਕਰਦਾ, ਸਾਡਾ ਤੂੰ ਕੀ ਲੱਗਦਾ। ਜਿੰਨੀ ਦੇਰ ਤੇ ਕਮਾ ਕੇ ਲਿਆ ਕੇ ਦੇ ਰਿਹਾ ਉਨੀ ਦੇਰ ਤੱਕ ਤੇ ਤੇਰੀ ਸੋਭਾ ਕਰਨਗੇ, ਤੇ ਜਿੱਦਣ ਕਿਤੇ ਭਾਈ ਤੂੰ ਕੰਮਕਾਰ ਕਰਨ ਜੋਗਾ ਨਾ ਰਿਹਾ, ਮੰਜੇ ਤੇ ਪੈ ਗਿਆ, ਤੇ ਫਿਰ ਕਹਿਣਗੇ ਵੀ ਭਾਈ ਹੁਣ ਤੇ ਇਹ ਸਾਡੇ ਜੀ ਦਾ ਜੰਜਾਲ ਬਣਿਆ ਪਿਆ, ਨਾ ਮਰਦਾ ਤੇ ਨਾ ਖਹਿੜਾ ਛੱਡਦਾ। ਚਲੋ ਕੋਈ ਕਰਮਾਂ ਵਾਲੇ ਹੋਣਗੇ ਕਿ ਜਿਹੜੇ ਬਿਰਧ ਮਾਪਿਆਂ ਦੀ ਵੀ ਸੇਵਾ ਕਰਦੇ ਆ, ਪਰ ਫੇਰ ਵੀ ਜਿਹੜਾ ਸੇਵਾ ਕਰਨ ਵਾਲਾ ਹੁੰਦਾ ਉਹ ਦੁਖੀ ਹੋ ਜਾਂਦਾ ਮਨ ਕਰਕੇ ਵੀ ਇਹ ਤੇ ਮੰਜੇ ਤੇ ਪਿਆ, ਪਰ ਇਹਦੇ ਕਰਕੇ ਮੈਨੂੰ ਵੀ ਪਰੇਸ਼ਾਨੀ ਆ, ਨਾ ਮੈਂ ਕਿਤੇ ਜਾ ਸਕਦਾ, ਜਾਂ ਇਹ ਖੰਘੀ ਜਾਂਦਾ ਜੀ, ਜਾਂ ਇਹਦੀ ਬਿਮਾਰੀ ਦੇ ਉੱਤੇ ਖਰਚਾ ਬੜਾ ਹੋ ਰਿਹਾ। ਮੂੰਹ ਤੋਂ ਭਾਵੇਂ ਕੋਈ ਨਾ ਬੋਲੇ, ਪਰ ਹਿਰਦੇ ਕਰਕੇ ਸਾਰੇ ਦੁਖੀ ਹੁੰਦੇ ਆ ਵੀ ਇਸ ਕਰਕੇ ਅਸੀਂ ਵੀ ਤੰਗ ਹੋ ਰਹੇ ਹਾਂ। ਤੇ ਜਿੰਨੀ ਦੇਰ ਤੱਕ ਉਹ ਕਮਾ ਕੇ ਲਿਆ ਕੇ ਦੇ ਰਿਹਾ, ਸਾਰਿਆਂ ਦੀਆਂ ਲੋੜਾਂ ਪੂਰੀਆਂ ਕਰ ਰਿਹਾ, ਉਨੀ ਦੇਰ ਤੱਕ ਸਾਰੇ ਖੁਸ਼ ਆ, ਸਾਰੇ ਪ੍ਰਸੰਨ ਆ। ਤੇ ਅੰਤ ਵੇਲੇ ਜਦੋਂ ਵਾਹਿਗੁਰੂ ਦੀ ਦਰਗਾਹ 'ਚ ਜਾਣਾ, ਕਹਿੰਦੇ ਭਾਈ ਕੋਈ ਕਿੰਨਾ ਵੀ ਪਿਆਰ ਕਰਦਾ ਤੈਨੂੰ, ਜਾਂ ਤੂੰ ਕਿਸੇ ਲਈ ਕਿੰਨਾ ਵੀ ਕੀਤਾ, ਜਿਉਂਦਿਆਂ ਦੇ ਨਾਲ ਲੋਕ ਜਿਉਂਦੇ ਆ, ਪਰ ਮਰਦਿਆਂ ਦੇ ਨਾਲ ਕਦੇ ਕੋਈ ਮਰਦਾ ਨਹੀਂ। ਤੇ ਨਾ ਹੀ ਤੁਹਾਡੇ ਵਾਸਤੇ ਕੋਈ ਸੱਚਖੰਡ ਦਰਗਾਹ 'ਚ ਜਾ ਕੇ ਵਾਹਿਗੁਰੂ ਦੇ ਚਰਨਾਂ 'ਚ ਜਾ ਕੇ ਤੁਹਾਡਾ ਉਧਾਰ ਕਰ ਸਕਦਾ। ਤੇਰਾ ਉਧਾਰ ਤੇਰੇ ਕਰਮਾਂ ਦੇ ਅਨੁਸਾਰ ਤੈਂ ਆਪ ਕਰਨਾ। ਤੇ ਮਹਾਰਾਜ ਕਹਿੰਦੇ ਇਸ ਕਰਕੇ ਭਾਈ ਪਿਤ ਸੁਤੋ ਸਗਲ ਕਾਲਤਰ, ਮਾਤਾ ਤੇਰੇ ਹੋਏ ਅੰਤ ਨਾ ਸਖਾਇਆ। ਕਹਿੰਦੇ ਕੋਈ ਵੀ ਮਾਤਾ ਪਿਤਾ, ਧੀਆਂ ਪੁੱਤਰ, ਘਰ ਵਾਲੀ, ਇਸਤਰੀ, ਬੀਬੀ, ਕੋਈ ਵੀ ਤੇਰੇ ਸਖਾਈ ਨਹੀਂ ਬਣਨਗੇ, ਉੱਥੇ ਤੈਨੂੰ ਕਿਸੇ ਨੇ ਨਹੀਂ ਛੁਡਾਉਣਾ। ਰਹਾਓ, ਰਹਿਣ ਵਾਲਾ ਵਾਹਿਗੁਰੂ ਪ੍ਰਮਾਤਮਾ ਇੱਕ ਹੈ ਤੇ ਉਸੇ ਦਾ ਹੀ ਨਾਮ ਸਾਰੇ ਸੰਸਾਰ ਨੂੰ ਚਲਾ ਰਿਹਾ ਹੈ। ਇੱਥੇ ਵਿਸ਼ਰਾਮ ਵੀ ਆਪਾਂ ਇਸ ਤੇ ਅਰਥ ਕਰਾਂਗੇ ਜੀ। ਬਿਖੈ ਵਿਕਾਰ ਦੁਸ਼ਟ ਕਿਰਖਾ ਕਰੇ, ਇਨ ਤਜ ਆਤਮਾ ਹੋਏ ਧਿਆਈ। ਹੁਣ ਸਤਿਗੁਰੂ ਮਹਾਰਾਜ ਇੱਥੇ ਸਮਝਾ ਰਹੇ, ਕਹਿੰਦੇ ਬਿਖੇ ਵਿਕਾਰ ਦੁਸ਼ਟ ਕਿਰਖਾ ਕਰੇ। ਹੁਣ ਪਹਿਲਾਂ ਜਦੋਂ ਸ਼ੁਰੂਆਤ ਵਿੱਚ ਮਹਾਰਾਜ ਨੇ ਬਚਨ ਕੀਤਾ ਸੀ ਵੀ ਭਾਈ ਇਹ ਜਿਹੜਾ ਤੇਰਾ ਤਨ ਆ ਇਹਨੂੰ ਧਰਤੀ ਕਰ ਲੈ ਤੇ ਕਰਮਾਂ ਨੂੰ ਆਪਣਾ ਜਿਹੜਾ ਆ ਉਹ ਬੀਜ ਬਣਾ ਲੈ, ਕਿਸਾਨ ਦੀ ਉਦਾਹਰਨ ਦਿੱਤੀ ਸੀ ਨਾ। ਹੁਣ ਇੱਥੇ ਮਹਾਰਾਜ ਕਹਿੰਦੇ ਬਿਖੇ ਵਿਕਾਰ ਦੁਸ਼ਟ ਕਿਰਖਾ ਕਰੇ, ਕਹਿੰਦੇ ਜਿਵੇਂ ਖੇਤੀ ਦੇ ਵਿੱਚ ਜਿਹੜੇ ਨਦੀਨ ਆ ਉਹ ਆਪੇ ਉੱਗ ਪੈਂਦੇ ਆ। ਜਦੋਂ ਆਪਾਂ ਕੋਈ ਫਸਲ ਬੀਜੀ ਦੀ ਆ ਤੇ ਉਹਦੇ ਵਿੱਚ ਕੱਖ ਕਾਨ ਆਪੇ ਉੱਗ ਪੈਂਦਾ। ਤੇ ਜਿਹੜਾ ਚੰਗਾ ਕਿਸਾਨ ਆ ਉਹ ਸਮੇਂ ਸਿਰ ਪਹਿਚਾਣ ਕਰਕੇ ਕਣਕ ਚੋਂ ਗੁੱਲੀ ਡੰਡਾ, ਝੋਨੇ ਦੀ ਫਸਲ ਆ ਜਾਂਦੀ, ਉਹਦੇ ਚ ਸੌਂਕ ਪੈਦਾ ਹੋ ਜਾਂਦਾ, ਇਸੇ ਤਰ੍ਹਾਂ ਡੀਲਾ ਆਦਿਕ ਪੈਦਾ ਹੋ ਜਾਂਦਾ, ਜਿਹੜੇ ਨਦੀਨ ਹੋ ਜਾਂਦੇ ਫਸਲਾਂ 'ਚ, ਉਹਨਾਂ ਨੂੰ ਸਮੇਂ ਸਿਰ ਕੱਟ ਕੇ ਬਾਹਰ ਕੱਢ ਦਿੰਦਾ, ਜਾਂ ਉਹਨਾਂ ਨੂੰ ਪਾਣੀ ਲੱਗੇ ਤੇ ਜਦੋਂ ਧਰਤੀ ਨਰਮ ਹੋਈ ਹੁੰਦੀ ਹੈ ਤੇ ਜੜ੍ਹਾਂ ਸਮੇਤ ਪੁੱਟ ਕੇ ਬਾਹਰ ਸਿੱਟ ਦਿੰਦਾ ਵੀ ਮੇਰੀ ਫਸਲ ਖਰਾਬ ਨਾ ਹੋਵੇ, ਜਿਹੜੀ ਖੁਰਾਕ, ਜਿਹੜੀ ਖਾਦ ਆਦਿਕ, ਪਾਣੀ ਆਦਿਕ ਮੈਂ ਆਪਦੀ ਫਸਲ ਨੂੰ ਲਾਉਣਾ ਉਹ ਨਦੀਨਾਂ ਨੂੰ ਨਾ ਲੱਗੇ, ਤੇ ਇਸ ਕਰਕੇ ਉਹ ਨਦੀਨ ਕੱਟ ਕੇ ਜਾਂ ਪੱਟ ਕੇ ਧਰਤੀ ਚੋਂ ਬਾਹਰ ਕੱਢ ਦਿੰਦਾ ਹੈ ਵੀ ਮੇਰਾ ਸਾਰਾ ਜਿਹੜਾ ਕੀਤਾ ਹੋਇਆ ਕਾਰਜ ਆ ਉਹਦਾ ਫਲ ਫਸਲ ਨੂੰ ਮਿਲੇ ਤੇ ਫਸਲ ਬਹੁਤੀ ਸੋਹਣੀ ਤੇ ਚੰਗੀ ਹੋਵੇ। ਨਦੀਨ ਵਿੱਚੋਂ ਕੱਢ ਦਈਏ ਤਾਂ ਜੋ ਫਸਲ ਹਰੀ ਭਰੀ ਵਧੀਆ ਤੇ ਚੰਗਾ ਝਾੜ ਦੇ ਸਕੇ। ਕਹਿੰਦੇ ਇਸੇ ਹੀ ਤਰ੍ਹਾਂ ਜਿਹੜਾ ਤੇਰਾ ਸਰੀਰ ਆ, ਇਹਦੇ ਵਿੱਚੋਂ ਜਿਹੜੇ ਵਿਕਾਰ ਆ ਨਾ, ਉਹਨਾਂ ਨੂੰ ਕੱਟ ਕੇ ਬਾਹਰ ਕੱਢ ਦੇ। ਵਿਖੇ ਵਿਕਾਰ ਦੁਸ਼ਟ ਕਿਰਖਾ ਕਰੇ। ਕਹਿੰਦੇ ਜਿਹੜੇ ਵਿਖੇ ਤੇ ਵਿਕਾਰ ਆ, ਜਿਹੜੇ ਤੈਨੂੰ ਵਾਹਿਗੁਰੂ ਦੇ ਨਾਮ ਨਾਲ ਜੁੜਨ ਵਾਸਤੇ ਰੋਕਦੇ ਆ, ਰਾਹ 'ਚ ਅੜਿੱਕਾ ਬਣਦੇ ਆ, ਉਹਨਾਂ ਤੋਂ ਕਿਨਾਰਾ ਕਰ ਲੈ। ਉਹਨਾਂ ਨੂੰ ਨਦੀਨਾਂ ਦੀ ਤਰ੍ਹਾਂ ਜਿਵੇਂ ਕਿਸਾਨ ਫਸਲ ਦੇ ਵਿੱਚੋਂ ਬੇਲੋੜੇ ਜਿਹੜੇ ਨਦੀਨ ਕੱਢ ਕੇ ਬਾਹਰ ਸੁੱਟ ਦਿੰਦਾ, ਪੱਟ ਕੇ ਬਾਹਰ ਸੁੱਟ ਦਿੰਦਾ, ਇਸ ਕਰਕੇ ਤੂੰ ਵੀ ਭਾਈ ਪਹਿਚਾਣ ਕਰ ਵਾਹਿਗੁਰੂ ਦੇ ਨਾਮ ਦੇ ਰਸਤੇ 'ਚ ਜਿਹੜੇ ਵਿਕਾਰ ਜਿਹੜੇ ਤੈਨੂੰ ਰੋਕ ਰਹੇ ਆ ਨਾ, ਇਹਨਾਂ ਨਦੀਨਾਂ ਨੂੰ ਕੱਟ ਕੇ ਕੱਢ ਕੇ ਬਾਹਰ ਸਿੱਟ ਦੇ। ਇਨ ਤਜ ਆਤਮਾ ਹੋਏ ਧਿਆਈ। ਤੇ ਕਹਿੰਦੇ ਇਹਨਾਂ ਨੂੰ ਤਜ ਕੇ, ਇਹਨਾਂ ਨੂੰ ਛੱਡ ਕੇ, ਇਹਨਾਂ ਤੋਂ ਛੁਟਕਾਰਾ ਪਾ ਕੇ ਆਤਮਾ ਹੋਏ ਧਿਆਈ। ਤੇ ਫਿਰ ਕਹਿੰਦੇ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੇ ਵਿੱਚ ਰਚ ਜਾਏਗਾ, ਜੁੜ ਜਾਏਗਾ, ਪਰਮਾਤਮਾ ਨਾਲ ਤੇਰਾ ਮਿਲਾਪ ਹੋ ਜਾਏਗਾ। ਇਸ ਕਰਕੇ ਇਨ ਤਜ ਆਤਮਾ ਹੋਏ ਧਿਆਈ। ਤੇ ਜਿਵੇਂ ਖੇਤੀ ਦੇ ਵਿੱਚ ਹੋਰ ਫਸਲ ਨੂੰ ਬਾਹਰੀ ਮਾਰ ਤੋਂ ਬਚਾਉਣ ਵਾਸਤੇ ਡਰਨੇ ਗੱਡੇ ਜਾਂਦੇ ਆ, ਰਾਖੇ ਬਣਾਏ ਜਾਂਦੇ ਆ ਵੀ ਜਿਹੜੇ ਫਸਲ ਦੀ ਰਾਖੀ ਕਰਦੇ ਆ, ਕਹਿੰਦੇ ਇਸ ਪ੍ਰਕਾਰ ਤੂੰ ਵੀ ਵਾਹਿਗੁਰੂ ਦੇ ਨਾਮ ਸਿਮਰਨ ਤੇ ਸੇਵਾ ਦੇ ਰਾਖੇ ਬਿਠਾਲ ਦੇ, ਮਨ ਦੇ ਵਿੱਚੋਂ ਇਹ ਵਿਕਾਰਾਂ ਰੂਪੀ ਨਦੀਨ ਕੱਢ ਕੇ ਸੇਵਾ ਸਿਮਰਨ ਦੀ ਬਾੜ ਕਰਦੇ ਤਾਂ ਜੋ ਤੇਰੀ ਖੇਤੀ ਨੂੰ ਕੋਈ ਮਾਰ ਨਾ ਪੈ ਸਕੇ, ਕੋਈ ਬਾਹਰੋਂ ਤੇਰੀ ਖੇਤੀ ਨੂੰ ਖਰਾਬ ਨਾ ਕਰ ਸਕੇ। ਖੇਤੀ ਦੀ ਰਾਖੀ ਵਾਸਤੇ ਸੇਵਾ ਤੇ ਸਿਮਰਨ ਦੇ ਰਾਖੇ ਬਿਠਾ ਲੈ। ਜਪ ਤਪ ਸੰਜਮ ਹੋਏ ਜਬ ਰਾਖੇ, ਕਮਲ ਬਿਗਸੈ ਮਧ ਅਸਰਮਾਈ। ਤੇ ਮਹਾਰਾਜ ਕਹਿੰਦੇ ਜਦੋਂ ਜਪ ਤਪ ਸੰਜਮ, ਜਪਣਾ ਤਪਣਾ ਭਾਵ ਆਪਣੇ ਆਪ ਨੂੰ ਵਿਕਾਰਾਂ ਤੋਂ ਬਚਾ ਕੇ ਰੱਖਣਾ, ਸੰਜਮ ਜੋ ਵਾਹਿਗੁਰੂ ਨੇ ਕਿਹਾ ਉਸ ਹੁਕਮ ਵਿੱਚ ਰਹਿ ਕੇ, ਸੰਜਮ ਵਿੱਚ ਰਹਿ ਕੇ, ਸਬਰ ਵਿੱਚ ਰਹਿ ਕੇ ਖਾਣਾ ਪੀਣਾ ਪਹਿਨਣਾ ਕਾਰਜ ਕਰਨਾ। ਜ ਹੋਏ ਜਬ ਰਾਖੇ, ਕਹਿੰਦੇ ਜਦੋਂ ਜਪ ਤਪ ਤੇ ਸੰਜਮ ਵਰਗੇ ਰਾਖੇ ਤੂੰ ਬਣਾ ਲਏ, ਪ੍ਰਮਾਤਮਾ ਦੇ ਨਾਮ ਰੂਪੀ ਖੇਤੀ ਦਾ ਬੀਜ ਬੀਜ ਕੇ ਉਹਨੂੰ ਬਚਾਉਣ ਵਾਸਤੇ ਜਪ ਤਪ ਸੰਜਮ ਰੂਪੀ ਬਾੜ ਕਰ ਦਿੱਤੀ, ਰਖਵਾਲੀ ਲਈ ਰਾਖੇ ਬਿਠਾਲ ਦਿੱਤੇ। ਕਮਲ ਬਿਗਸੈ ਮਧ ਅਸਰਮਾਈ। ਤੇ ਕਹਿੰਦੇ ਫਿਰ ਜਿਵੇਂ ਇੱਕ ਵਧੀਆ ਫਸਲ ਦੀ ਬਾੜ ਕਰਕੇ ਰਾਖੇ ਬਿਠਾਲ ਕੇ ਚੰਗਾ ਉਹਨੂੰ ਜਲ ਪਾਣੀ ਖਾਦ ਆਦਿਕ ਲਾ ਕੇ ਤੇ ਉਹਦੇ ਚੋਂ ਵਧੀਆ ਰਿਜ਼ਲਟ ਸਾਨੂੰ ਪ੍ਰਾਪਤ ਹੋ ਜਾਂਦਾ, ਕਹਿੰਦੇ ਇਸੇ ਤਰ੍ਹਾਂ ਫਿਰ ਤੇਰਾ ਮਨ ਰੂਪੀ ਜਿਹੜਾ ਆਤਮਾ ਰੂਪੀ ਕਮਲ ਆ ਉਹ ਫਿਰ ਖਿੜ ਜਾਵੇਗਾ, ਪਰਮਾਤਮਾ ਦੇ ਨਾਲ ਮਿਲਾਪ ਦਾ ਰਸਤਾ ਸੌਖਾ ਹੋ ਜਾਏਗਾ, ਭਾਵ ਪੂਰਨ ਰੂਪ ਵਿੱਚ ਤੇਰੀ ਕੀਤੀ ਹੋਈ ਘਾਲ ਸੇਵਾ ਥਾਂ ਪੈ ਜਾਏਗੀ।
ਬੀਸ ਸਪਤਾਹਰੋ ਬਾਸਰੋ ਸੰਗ੍ਰਹਿ, ਤੀਨ ਖੋੜਾ ਨਿਤ ਕਾਲ ਸਾਰੇ। ਹੁਣ ਸਤਿਗੁਰੂ ਮਹਾਰਾਜ ਇੱਥੇ ਦੱਸਦੇ ਆ, ਕਹਿੰਦੇ ਭਾਈ ਪੱਚੀ ਜਿਹੜੀਆਂ ਹਨ ਪ੍ਰਕਿਰਤੀਆਂ ਆ, ਮਨ ਤੇ ਬੁੱਧੀ ਪੱਚੀ ਤੇ ਦੋ ਸਤਾਈ, ਵੀਹ ਸਪਤਾਹਰੋ, ਵੀਹ ਤੇ ਸੱਤ ਸਤਾਈ। ਇਸ ਪ੍ਰਕਾਰ ਹੁਣ ਜਿਹੜੇ ਸਨਾਤਨ ਮਤ ਧਰਮ ਦੇ ਗ੍ਰੰਥ ਆ, ਉਹਨਾਂ ਵਿੱਚ ਬਹੁਤ ਕੁਝ ਲਿਖਿਆ ਗਿਆ ਆ, ਕਿੰਨੇ ਆਸ਼ਰਮ ਆ, ਕਿੰਨੇ ਵੇਦ ਆ, ਕਿੰਨੀਆਂ ਸਿਮਰਤੀਆਂ ਆ, ਉਹਨਾਂ ਸਾਰਿਆਂ ਦਾ ਵੀ ਤੱਤਸਾਰ ਜਿਹੜਾ ਆ ਉਹਨਾਂ ਦੇ ਵਿੱਚ ਲਿਖਿਆ ਹੋਇਆ। ਤੇ ਮਹਾਰਾਜ ਫਿਰ ਹੁਣ ਸਾਰੇ ਜਗਤ ਨੂੰ ਇਹ ਸਮਝਾ ਰਹੇ ਆ, ਕਹਿੰਦੇ ਇਸ ਕਰਕੇ ਜਿਵੇਂ ਦਸ ਇੰਦਰੀਆਂ ਆ ਆਪਣੇ, ਪੰਜ ਤੱਤ ਆ, ਤਿੰਨ ਗੁਣ ਆ, ਰਜੋ ਗੁਣ, ਵਾਹਿਗੁਰੂ ਰਜੋ ਗੁਣ, ਸਤੋ ਗੁਣ, ਤਮੋ ਗੁਣ। ਇਸ ਪ੍ਰਕਾਰ ਇਹਨਾਂ ਸਾਰਿਆਂ ਨੂੰ ਜਦੋਂ ਆਪਾਂ ਜੋੜ ਕਰਦੇ ਆ ਤੇ ਇਹ ਵੱਖੋ ਵੱਖਰੇ ਜਿਵੇਂ ਧਾਰਮਿਕ ਗ੍ਰੰਥਾਂ ਦਾ ਆਪਾਂ ਜ਼ਿਕਰ ਕੀਤਾ। ਹੁਣ ਪਹਿਲਾਂ ਆਪਾਂ ਜ਼ਿਕਰ ਕੀਤਾ ਸੀ ਵੀਸ ਸਪਤਾਹਰੋ ਸੰਗ੍ਰਹਿ ਤੀਨ ਖੋੜਾ ਨਿਤ ਕਾਲ ਸਾਰੇ, ਭਾਵ ਪੱਚੀ ਪ੍ਰਕਿਰਤੀਆਂ, ਮਨ ਤੇ ਬੁੱਧੀ ਸਤਾਈ ਇਹ ਬਣ ਜਾਂਦੇ ਆ। ਇਸੇ ਤਰ੍ਹਾਂ ਜਿਵੇਂ ਆ ਦਸ ਇੰਦਰੀਆਂ ਹੋ ਗਈਆਂ, ਦਸ ਤੱਤ ਹੋ ਗਏ ਤੇ ਵਾਹਿਗੁਰੂ ਤਿੰਨ ਗੁਣ ਹੋ ਗਏ, ਰਜੋ ਤਮੋ ਤੇ ਸਤੋ ਗੁਣ ਹੋ ਗਏ ਤੇ ਮਨ ਬੁੱਧੀ। ਇਸ ਪ੍ਰਕਾਰ ਮਹਾਰਾਜ ਕਹਿੰਦੇ ਜਦੋਂ ਸਾਰਿਆਂ ਦਾ ਜੋੜ ਕਰੇਗਾ ਤੇ ਸਤਾਈ ਬਣ ਜਾਂਦੇ ਆ। ਵੀਸ ਸਪਤਾਹਰੋ ਬਾਸਰੋ ਸੰਗ੍ਰਹਿ, ਕਹਿੰਦੇ ਇਹਨਾਂ ਸਾਰਿਆਂ ਦਾ ਤੱਤ ਸਾਰ ਇੱਕੋ ਹੀ ਆ। ਤੀਨ ਖੋੜਾ ਨਿਤ ਕਾਲ ਸਾਰੇ। ਹੁਣ ਤਿੰਨ ਖੋੜਾਂ, ਤਿੰਨ ਖੁੱਡਾਂ ਕਹੀਆਂ ਗਈਆਂ, ਜਿਨ੍ਹਾਂ ਦੇ ਵਿੱਚ ਜਾਗਰਤ, ਸੁਪਨ ਤੇ ਸੁਖੋਪਤ, ਭਾਵ ਜਾਗਦਿਆਂ ਹੋਇਆਂ ਜਾਂ ਸੁੱਤਿਆਂ ਹੋਇਆਂ ਤੇ ਸੁਖੋਪਤ ਜਮੋ ਸਮਾਧੀ ਰੂਪ ਪ੍ਰਮਾਤਮਾ ਵਾਹਿਗੁਰੂ ਨਾਲ ਚਿੱਤ ਜੋੜੀਦਾ। ਕਹਿੰਦੇ ਇਹਨਾਂ ਦੇ ਸਾਰਿਆਂ ਦੇ ਸਾਰਿਆਂ ਦਾ ਤੱਤ ਸਾਰ ਇਹੀ ਹੈ, ਤੀਨ ਖੋੜਾ ਨਿਤ ਕਾਲ ਸਾਰੇ, ਵੀ ਸਾਰੇ ਕਾਲ ਚੱਕਰ ਦੇ ਵਿੱਚ ਆ ਜਾਂਦੇ ਆ, ਕਾਲ ਚੱਕਰ ਨਾਲ ਜੁੜ ਜਾਂਦੇ ਆ। ਦਸ ਅਠਾਰ ਮੈਂ ਅਪਰੰਪਰੋ ਚੀਨੋ, ਦਸ ਤੇ ਅੱਠ ਅਠਾਰਾਂ, ਜਿਵੇਂ ਪੁਰਾਣ ਆ, ਸਿਮਰਤੀਆਂ ਆ, ਹੋਰ ਸਾਰੇ ਧਾਰਮਿਕ ਗ੍ਰੰਥ ਆ। ਕਹੇ ਨਾਨਕ ਇਵ ਏਕ ਤਾਰੇ, ਕਹਿੰਦੇ ਇਹਨਾਂ ਸਾਰਿਆਂ ਦਾ ਤੱਤ ਸਾਰ ਜੇ ਆਪਾਂ ਸਿੱਧੇ ਸਾਦੇ ਲਫ਼ਜ਼ਾਂ ਦੇ ਵਿੱਚ ਸੁਣਨਾ ਹੋਵੇ ਜਾਂ ਸਮਝਣਾ ਹੋਵੇ, ਕਹਿੰਦੇ ਇਸ ਸਾਰਿਆਂ ਦਾ ਤੱਤ ਸਾਰ ਇੱਕੋ ਹੀ ਆ, ਕਹੇ ਨਾਨਕ ਇਵ ਏਕ ਤਾਰੇ। ਕਹਿੰਦੇ ਇੱਕ ਪਰਮਾਤਮਾ, ਇੱਕ ਵਾਹਿਗੁਰੂ, ਇੱਕ ਨਿਰੰਕਾਰ ਦੇ ਨਾਲ ਚਿੱਤ ਜੋੜ ਕੇ ਕੀਤੀ ਹੋਈ ਸੇਵਾ, ਕੀਤਾ ਹੋਇਆ ਸਿਮਰਨ, ਕੀਤੀ ਹੋਈ ਭਗਤੀ, ਇਹਨਾਂ ਸਾਰੇ ਦੇ ਸਾਰੇ ਧਾਰਮਿਕ ਗ੍ਰੰਥਾਂ ਦਾ ਜੋ ਗਿਆਨ ਹੈ, ਜੋ ਸਿਆਣੇ ਪੁਰਸ਼ਾਂ ਨੇ ਲਿਖਿਆ ਹੋਇਆ, ਕਹਿੰਦੇ ਉਹਨਾਂ ਦਾ ਤੱਤ ਸਾਰ ਕੇਵਲ ਇੰਨਾ ਹੀ ਆ ਵੀ ਇੱਕ ਦੇ ਨਾਲ ਜੁੜਨਾ ਪੈਣਾ, ਇੱਕ ਦੇ ਨਾਲ ਸੰਬੰਧ ਜੋੜੇਗਾ ਤੇ ਉਹ ਤੈਨੂੰ ਤੇਰੇ ਇਹਨਾਂ ਸਾਰੇ ਦੇ ਸਾਰੇ ਚੱਕਰਾਂ ਚੋਂ ਕੱਢ ਕੇ ਆਪਣੇ ਚਰਨਾਂ ਦੇ ਨਾਲ ਜੋੜ ਲਏਗਾ। ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਕਿਸਾਨ ਦੀ ਉਦਾਹਰਣ ਦੇ ਕੇ ਸਾਨੂੰ ਭਾਈ ਇਹ ਸਮਝਾਉਣਾ ਕੀਤਾ। ਕਹਿੰਦੇ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਸਿਮਰਨ ਨਾਲ ਜੁੜ ਕੇ ਆਪਣੇ ਇਸ ਮਨ ਨੂੰ ਸਮਤਲ ਕਰਕੇ ਕਰਮਾਂ ਰੂਪੀ ਸ਼ੁੱਧ ਬੀਜ ਬੀਜ ਦੇ ਤੇ ਵਾਹਿਗੁਰੂ ਦਾ ਨਾਮ ਰੂਪੀ ਜਲ ਛਿੜਕ ਦੇ, ਤਾਂ ਜੋ ਤੇਰੀ ਖੇਤੀ ਵਧੀਆ ਹੋ ਜਾਏ ਤੇ ਉਸ ਖੇਤੀ ਵਿੱਚੋਂ ਵਿਸ਼ੇ ਵਿਕਾਰਾਂ ਦੇ ਨਦੀਨ ਕੱਢ ਕੇ ਕੱਟ ਕੇ ਬਾਹਰ ਸੁੱਟ ਦੇ।
ਤਾਂ ਜੋ ਤੇਰੀ ਫਸਲ ਨੂੰ ਨੁਕਸਾਨ ਕਰਨ ਵਾਲੇ ਉਹ ਨਦੀਨ ਵਿੱਚੋਂ ਨਿਕਲ ਜਾਣ, ਤੇ ਫਿਰ ਬਾਹਰੀ ਮਾਰ ਤੋਂ ਬਚਾਉਣ ਵਾਸਤੇ ਜਪ ਤਪ ਸੰਜਮ ਦੀ ਬਾੜ ਕਰਕੇ ਖੇਤੀ ਦੇ ਰਾਖਿਆਂ ਦੇ ਰੂਪ ਵਿੱਚ ਬਿਠਾ ਦੇ, ਤੇ ਸਤਿਗੁਰੂ ਕਿਰਪਾ ਕਰੇਗਾ। ਫਿਰ ਇਸ ਸਾਰੇ ਕਾਸੇ ਦਾ ਤੈਨੂੰ ਫਲ ਇਹ ਮਿਲੇਗਾ ਕਿ ਜਦੋਂ ਇੱਕ ਨਾਲ ਜੁੜ ਜਾਏਗਾ, ਫਿਰ ਉਹ ਤੈਨੂੰ ਆਪਣਾ ਹੀ ਰੂਪ ਬਣਾ ਦੇਗਾ। ਫਿਰ ਤੇਰਾ ਤੇ ਉਸ ਅਕਾਲ ਪੁਰਖ ਪ੍ਰਮਾਤਮਾ ਦਾ ਭਿੰਨ ਭੇਦ ਖਤਮ ਹੋ ਜਾਏਗਾ। ਕਹੇ ਨਾਨਕ ਇਵ ਏਕ ਤਾਰੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਭਾਈ ਫਿਰ ਇੱਕ ਪਰਮਾਤਮਾ ਨਾਲ ਜੁੜ ਕੇ, ਇੱਕ ਦੀ ਸੇਵਾ, ਇੱਕ ਦਾ ਸਿਮਰਨ ਕਰਕੇ ਫਿਰ ਉਹੀ ਤੇਰਾ ਪਾਰ ਉਤਾਰਾ ਕਰ ਸਕਦਾ ਤੇ ਤੈਨੂੰ ਅਕਾਲ ਪੁਰਖ ਜੀਵ ਨੂੰ ਸੰਸਾਰ ਵਿੱਚ ਭਟਕਦੇ ਹੋਏ ਨੂੰ ਹੱਥ ਫੜ ਕੇ ਕੱਢ ਲੈਂਦਾ, ਤੈਨੂੰ ਤਾਰ ਦਿੰਦਾ, ਇਸ ਭਵ ਸਾਗਰ ਤੋਂ ਪਾਰ ਕਰ ਦਿੰਦਾ। ਦਾਸ ਪਾਸੋਂ ਸੇਵਾ ਕਰਦਿਆਂ, ਸੰਗਤਾਂ ਦੇ ਨਾਲ ਸਾਂਝ ਕਰਦਿਆਂ, ਉਚਾਰਨ ਕਰਦਿਆਂ ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਜਾਂਦੀਆਂ। ਆਪ ਸੰਗਤ ਸਤਿਗੁਰੂ ਮਹਾਰਾਜ ਬਖਸ਼ਣਯੋਗ ਹੋ ਜੀ, ਬਖਸ਼ ਲੈਣਾ, ਇੰਨੀ ਕੁ ਸੇਵਾ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।